ਮੇਰੀ ਜ਼ਿੰਦਗੀ ਸਫਲ ਹੋ ਗਈ। ਮੇਰੇ 20-25 ਸਾਲ ਕਬੱਡੀ ਦੇ ਜਿਹੜੇ ਮੈਂ ਸੋਚਦਾ ਵੀ ਦਿੱਤੇ ਆ, ਪਰ ਆਹ ਮੇਰੀ ਕਮਾਈ ਆ ਜਿਹੜੇ ਮੇਰੇ ਭਰਾ ਤੁਸੀਂ ਸਾਰੇ ਇੱਥੇ ਆਏ ਹੋ, ਮੇਰੇ ਲਈ ਇਹ ਤੋਂ ਵੱਡਾ ਕੁਛ ਨਹੀਂ।
ਸੰਗਤ ਜੀ, ਇੱਕ ਵਾਰੀ ਦਿਲੋਂ ਤਾੜੀਆਂ ਮਾਰ ਦਿਓ। ਇੱਕ ਪਾਸੇ ਰੁਪਿੰਦਰ ਹੋਊਗਾ ਤੇ ਇੱਕ ਪਾਸੇ ਅਜਮੇਰ ਹੋਊਗਾ। ਇੱਕ ਤਸਵੀਰ ਖਿੱਚੀ ਜਾਊਗੀ ਜਿਹੜੀ ਆਉਣ ਵਾਲੇ ਸਮਿਆਂ ਦਾ ਇਤਿਹਾਸ ਬਣੇਗੀ। ਥੋੜ੍ਹੇ ਜਿਹੜੇ ਜੂਨੀਅਰ ਨੇ ਉਹ ਬੈਠ ਜਾਣ, ਜਿਹੜੇ ਸੀਨੀਅਰ ਪਲੇਅਰ ਨੇ, ਆ ਦਿਲਬਰ ਆ ਇਧਰਲੇ ਪਾਸੇ ਨੌਜਵਾਨ। ਇੱਕ ਆਪਾਂ ਸਿਨੈਰੀਓ ਬਣਾ ਦਈਏ, ਇਹ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਸਮਾਂ ਕਦੋਂ ਆਉਣਾ, ਆਉਣਾ ਕਿ ਨਹੀਂ ਆਉਣਾ। ਉਸਤਾਦ ਜੀ ਆਓ ਇਧਰਲੇ ਪਾਸੇ, ਪ੍ਰੋਫੈਸਰ ਮੱਖਣ ਸਿੰਘ ਜੀ, ਗੁਰਪ੍ਰੀਤ ਸਿੰਘ ਜੀ ਬੇਰ ਕਲਾਂ ਸਾਹਿਬ, ਅਮਰੀਕ ਖੋਸਾ ਕੋਟਲਾ ਜੀ ਤੇ ਸਾਡੇ ਬੂਟਾ ਉਮਰੀਆਣਾ ਜੀ ਤੇ ਸੁਖਰਾਜ ਰੋਡੇ ਤੇ ਨਾਲ ਲਲਤੋਂ ਵਾਲਾ ਬਿੱਲਾ, ਹੋਰ ਜਿੰਨੇ ਵੀ ਬੁਲਾਰੇ ਨੇ, ਸਾਰਿਆਂ ਦਾ ਧੰਨਵਾਦ। ਉਸਤਾਦ ਜੀ ਕਿੱਧਰਲੇ ਪਾਸੇ ਨੇ? ਪ੍ਰੋਫੈਸਰ ਮੱਖਣ ਸਿੰਘ ਸਾਹਿਬ ਆ ਚੇਲੇ ਦੇ ਨਾਲ ਆ ਗਏ ਨੇ। ਸੋ ਗੁਰੂ ਉਸਤਾਦ, ਸੋ ਰੁਪਿੰਦਰ ਜਲਾਲ ਤੇ ਪ੍ਰੋਫੈਸਰ ਮੱਖਣ ਸਿੰਘ। ਇੱਕ ਵਾਰੀ ਫਿਰ ਆਪਾਂ ਜੈਕਾਰਾ ਲਾਈਏ, ਬੋਲੇ ਸੋ ਨਿਹਾਲ।
ਅੱਜ ਦੇ ਇਸ ਸ਼ੁਭ ਦਿਹਾੜੇ ਦੀ ਸਮੁੱਚੇ ਜਲਾਲ ਨਗਰ ਨੂੰ, ਰੁਪਿੰਦਰ, ਤੁਹਾਡੀ ਸਾਰੀ ਸਮੁੱਚੀ ਟੀਮ ਨੂੰ ਲੱਖ ਲੱਖ ਮੁਬਾਰਕਬਾਦ ਹੈ। ਨਾਲ ਹੀ ਨਿੰਮਾ ਕੰਗਣ ਵਾਲੀਆ, ਚੈਨਾ ਸਿੱਧਵਾਂ ਵਾਲਾ, ਬਿੱਲਾ ਮੇਰੇ ਵੀਰੋ, ਸੋਮਾ ਘਰਾਚੋਂ ਵਾਲਾ, ਬਬਲੀ ਝਿੜਕ ਤੇ ਕਾਕੇ ਦੀ ਜਿਹੜੀ ਫੋਟੋ ਹੈ ਏਦਾਂ ਅਲੀ ਜੀ, ਜਿਹੜੀ ਹੈ ਧੌਣ ਤੇ ਹੱਥ ਰੱਖ ਕੇ ਬੜੀ ਮਸ਼ਹੂਰ ਹੋਈ ਦੁਨੀਆ ਦੇ ਵਿੱਚ। ਨਾਲ ਹੀ ਮੈਂ ਵੇਖਦਾ ਵੀ ਗੁੱਟ ਦਾ ਪੀਰ।
ਲੈ ਵੀ ਪਲੇਅਰੋ, ਤੁਹਾਡਾ ਮੁੱਲ ਤਾਂ ਨਹੀਂ ਆਪਾਂ ਤਾਰ ਸਕਦੇ ਜਿੰਨੀ ਰਾਣਾ ਜੀ ਤੁਸੀਂ ਕਬੱਡੀ ਖੇਡੀ ਹੈ, ਪਰ।